ਕੋਟਕਪੂਰਾ ਨੇੜੇ ਪਿੰਡ ਖਾਰਾ ਵਿਖੇ ਤੀਜੇ ਗੇੜ ਦੇ ਸੁਵਿਧਾ ਕੈਂਪ ਦੌਰਾਨ ਸਪੀਕਰ ਪੰਜਾਬ ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ ਤੇ ਡਿਪਟੀ ਕਮਿਸ਼ਨਰ ਵਿਨੀਤ ਕੁਮਾਰ ਨੇ ਇਸ ਪਿੰਡ ਅਤੇ ਆਸ-ਪਾਸ ਦੇ ਤਿੰਨ ਹੋਰ ਪਿੰਡਾਂ ਦੇ ਕਈ ਸਾਂਝੇ ਤੇ ਨਿੱਜੀ ਮਸਲੇ ਹੱਲ ਕੀਤੇ। ਖਾਰਾ ਤੋਂ ਇਲਾਵਾ ਬਾੜਾ ਦਰਾਕਾ, ਮੌੜ ਤੇ ਠਾੜੇ ਪਿੰਡਾਂ ਦੇ ਲੋਕਾਂ ਨੇ ਵੀ ਸਰਕਾਰ ਦੇ ਇਸ ਉਪਰਾਲੇ ਦਾ ਫਾਇਦਾ ਚੁੱਕਿਆ। ਇਹਨਾਂ ਪਿੰਡਾਂ ਤੋਂ ਵੱਡੀ ਗਿਣਤੀ ਵਿੱਚ ਪਹੁੰਚੇ ਆਮ ਵਸਨੀਕਾਂ ਤੋਂ ਇਲਾਵਾ ਪੰਚਾਇਤਾਂ ਅਤੇ ਸਰਪੰਚਾਂ ਨੇ ਵੀ ਕੈਂਪ ਵਿੱਚ ਸ਼ਮੂਲੀਅਤ ਕੀਤੀ। ਲੋਕਾਂ ਦੀ ਖੱਜਲ ਖੁਆਰੀ ਘਟਾਉਣ ਦੀ ਇਸ ਮੁਹਿੰਮ ਦੀ ਸ਼ਲਾਘਾ ਕਰਦਿਆਂ ਲੋਕਾਂ ਨੇ ਮੁੱਢਲੀਆਂ ਸਹੂਲਤਾਂ, ਜ਼ਮੀਨਾਂ ਦੇ ਝਗੜੇ, ਥਾਣਿਆਂ ਦੇ ਰੌਲੇ, ਨੌਜਵਾਨਾਂ ਲਈ ਖੇਡਾਂ ਦੀ ਮੰਗ ਅਤੇ ਮੁੱਖ ਤੌਰ ਤੇ ਲੋਕਾਂ ਵੱਲੋਂ ਬਿਜਲੀ ਦੀਆਂ ਤਾਰਾਂ ਅਤੇ ਬਿਜਲੀ ਮੀਟਰ ਨਾਲ ਸੰਬੰਧਿਤ ਮਸਲੇ ਸਪੀਕਰ ਵਿਧਾਨ ਸਭਾ ਅਤੇ ਡਿਪਟੀ ਕਮਿਸ਼ਨਰ ਦੇ ਧਿਆਨ ਵਿੱਚ ਲਿਆਂਦੇ ਗਏ। ਸਪੀਕਰ ਸੰਧਵਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਦੀ ਸਮੁੱਚੀ ਟੀਮ ਵੱਲੋਂ ਇਸ ਪਿੰਡ ਵਿੱਚ ਪਹੁੰਚ ਕੇ ਦਿਲਚਸਪੀ ਲੈ ਕੇ ਤਸੱਲੀ ਬਖਸ਼ ਨਿਪਟਾਰੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਲੋਕਾਂ ਵੱਲੋਂ ਅਤੇ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਗਰਮੀ ਦੀ ਪਰਵਾਹ ਕੀਤੇ ਬਿਨਾਂ ਹਰ ਪਹੁੰਚਣ ਵਾਲੇ ਫਰਿਆਦੀ ਦੀ ਤਸੱਲੀ ਬਖਸ਼ ਸੁਣਵਾਈ ਹੋਈ ਹੈ। ਉਹਨਾਂ ਦੱਸਿਆ ਕਿ ਜ਼ਿਆਦਾਤਰ ਦਰਖਾਸਤਾਂ ਦਾ ਡਿਪਟੀ ਕਮਿਸ਼ਨਰ ਵੱਲੋਂ ਮੌਕੇ ਤੇ ਨਿਪਟਾਰਾ ਕੀਤਾ ਗਿਆ। ਉਹਨਾਂ ਕਿਹਾ ਕਿ ਰਹਿ ਗਈਆਂ ਅਰਜ਼ੀਆਂ ਤੇ ਵੀ ਡਿਪਟੀ ਕਮਿਸ਼ਨਰ ਨੇ ਨੋਟਿੰਗ ਲਾ ਕੇ ਸੰਬੰਧਿਤ ਮਹਿਕਮੇ ਨੂੰ ਪਹਿਲ ਦੇ ਆਧਾਰ ਤੇ ਨਿਬੇੜਨ ਲਈ ਲਿਖ ਦਿੱਤਾ ਗਿਆ ਹੈ। ਇਸ ਮੌਕੇ ਬੋਲਦਿਆਂ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਅੱਜ ਦੇ ਕੈਂਪ ਦੌਰਾਨ ਕੁੱਲ ਇੱਕ ਸੌ ਅਠਤਾਲੀ ਸ਼ਿਕਾਇਤਾਂ ਪ੍ਰਾਪਤ ਹੋਈਆਂ। ਉਹਨਾਂ ਦੱਸਿਆ ਕਿ ਖੇਤੀਬਾੜੀ ਵਿਭਾਗ ਨਾਲ ਸੰਬੰਧਿਤ ਵੀਹ ਚੋਂ ਵੀਹ ਅਰਜ਼ੀਆਂ, ਸਿਹਤ ਵਿਭਾਗ ਦੀਆਂ ਪੰਜ ਚੋਂ ਚਾਰ ਅਰਜ਼ੀਆਂ, ਲੇਬਰ ਵਿਭਾਗ ਦੀਆਂ ਸਤਾਰਾਂ ਚੋਂ ਸਤਾਰਾਂ ਅਰਜ਼ੀਆਂ, ਸਮਾਜਿਕ ਸੁਰੱਖਿਆ ਤੇ ਨਿਆਂਕਰਤਾ ਵਿਭਾਗ ਦੀਆਂ ਅੱਠ ਚੋਂ ਅੱਠ ਅਰਜ਼ੀਆਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ। ਉਹਨਾਂ ਕਿਹਾ ਕਿ ਰਹਿੰਦੀਆਂ ਅਰਜ਼ੀਆਂ ਤੇ ਵੀ ਕਾਰਵਾਈ ਕਰਕੇ ਜਲਦੀ ਹੀ ਹੱਲ ਕਰ ਦਿੱਤਾ ਜਾਵੇਗਾ। ਕੋਟਕਪੂਰਾ ਤੋਂ ਸੀਨੀਅਰ ਪੱਤਰਕਾਰ ਗੁਰਿੰਦਰ ਸਿੰਘ ਮਹਿੰਦੀਰੱਤਾ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਹੈ ਜੀ ਆਪਣਾ?
ਕਾਕਾ ਸਿੰਘ ਬਰਾੜ ਜੀ, ਸਾਬਕਾ ਡਾਇਰੈਕਟਰ ਜੀ।
ਹਾਂਜੀ, ਕਾਕਾ ਸਿੰਘ ਬਰਾੜ ਜੀ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਸਪੀਕਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ, ਦਿਲੋਂ ਧੰਨਵਾਦ ਕਰਦੇ ਹਾਂ। ਸਪੀਕਰ ਸਾਹਿਬ ਨੇ ਜਿਹੜਾ ਸਾਡੇ ਪਿੰਡ ਦੇ ਵਿੱਚ ਪਹਿਲਾ ਕੈਂਪ ਸ਼ੁਰੂ ਕੀਤਾ ਹੈ ਤੇ ਜਿਹਦੇ 'ਚ ਪੰਦਰਾਂ ਮਹਿਕਮੇ ਮੌਕੇ ਤੇ ਹਾਜ਼ਰ ਸੀ, ਮੌਕੇ ਤੇ ਲੋਕਾਂ ਦੀਆਂ ਗੱਲਾਂ ਸੁਣ ਕੇ ਮੌਕੇ ਤੇ ਨਿਪਟਾਰਾ ਕੀਤਾ ਹੈ। ਹਰ ਇੱਕ ਬੰਦੇ ਦੀ ਮੌਕੇ ਤੇ ਗੱਲ ਸੁਣੀ।
ਹੋਇਆ ਫਾਇਦਾ ਮਿਲਿਆ ਲੋਕਾਂ ਨੂੰ?
ਬਹੁਤ ਫਾਇਦਾ ਮਿਲਿਆ ਜੀ। ਸਪੀਕਰ ਸਾਹਿਬ ਤਾਂ ਕਹਿੰਦੇ ਚਾਰ ਪੰਜ ਪਿੰਡ ਪਿੰਡ ਬਹੁਤ ਜੀ, ਜੰਡੋ ਕਿਆਂ ਤੋਂ ਤੇ ਦੁਆਰਿਆਣਾ, ਹੋਰ ਮੈਂ ਕਿੰਨੇ ਕੁ ਪਿੰਡਾਂ ਦੇ ਨਾਲ ਲਵਾਂ, ਬਹੁਤ ਬੰਦਿਆਂ ਨੇ ਜਿਹੜੇ ਮੈਨੂੰ ਬਾਹਾਂ ਫੜ ਫੜ ਕੇ ਨਾਲ ਕੰਮ ਕਰਵਾਏ ਆ ਜੀ।
ਅੱਛਾ, ਦੂਜੇ ਪਿੰਡਾਂ ਵਾਲੇ ਵੀ ਕਰਾ ਗਏ?
ਦੂਜੇ ਹੋਰ ਪਿੰਡਾਂ ਤੋਂ, ਇਹ ਚਾਰਾਂ ਪਿੰਡਾਂ ਨੂੰ ਛੱਡ ਕੇ ਜੀ ਹੋਰ ਵੀ ਘੱਟੋ ਘੱਟ ਦਸ ਪਿੰਡਾਂ ਤੋਂ ਬੰਦੇ ਹੋਰ ਵੀ ਆਏ ਆ।
ਨੇ ਕੀ ਫਾਇਦਾ ਮਿਲਿਆ ਲੋਕਾਂ ਨੂੰ?
ਲੋਕਾਂ ਨੂੰ ਜੀ ਪਹਿਲੀ ਗੱਲ ਤਾਂ ਉਹ ਹੈ ਵੀ ਇੱਥੇ ਹਰ ਇੱਕ ਬੰਦੇ ਦੀ ਸੁਣਵਾਈ ਹੋਈ, ਹਰ ਇੱਕ ਬੰਦੇ ਦੀ ਗੱਲ ਸੁਣੀ ਗਈ, ਹਰ ਇੱਕ ਬੰਦੇ ਦਾ ਕੰਮ ਹੋਇਆ, ਮੌਕੇ ਤੇ ਉਹਦੇ ਮਨ ਨੂੰ ਤਸੱਲੀ ਹੋਈ ਹੈ। ਸਭ ਤੋਂ ਵੱਡਾ ਫਾਇਦਾ ਇਹ ਹੋਇਆ। ਤੇ ਦੂਜਾ ਲੋਕਾਂ ਨੂੰ ਇਹ ਜਾਗਰਿਤ ਵੀ ਹੋ ਗਏ ਵੀ ਉੱਥੇ ਹੁਣ ਕੱਲਾ ਕੱਲਾ ਬੰਦਾ ਸਪੀਕਰ ਨੂੰ ਨਹੀਂ ਮਿਲ ਸਕਦਾ, ਇੱਥੇ ਅਸੀਂ ਕੱਲੇ ਕੱਲੇ ਬੰਦੇ ਨੂੰ ਮਿਲਾ ਕੇ ਕੰਮ ਕਰਾਇਆ, ਹਰ ਇੱਕ ਬੰਦੇ ਬਿਨਾਂ ਪੈਸੇ ਦਿੱਤੇ ਕੰਮ ਹੋਇਆ।
ਬਿਨਾਂ ਪੈਸੇ ਦਿੱਤੇ ਕੰਮ ਹੋਇਆ?
ਉਹ ਪੈਸੇ ਵਾਲੀ ਗੱਲ ਨੂੰ ਤਾਂ ਜੀ ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਪੈਸੇ ਪੂਸੇ ਵਾਲੀਆਂ ਗੱਲਾਂ ਤਾਂ ਗਈਆਂ ਪਰੇ।
ਨਹੀਂ ਜੀ ਨਹੀਂ, ਭ੍ਰਿਸ਼ਟਾਚਾਰ ਉਵੇਂ ਚੱਲਦਾ ਸਰਕਾਰੀ ਦਫ਼ਤਰਾਂ 'ਚ।
ਜਿਹੜਾ ਭ੍ਰਿਸ਼ਟਾਚਾਰ ਚੱਲਦਾ ਨਾ, ਉਹਦੇ 'ਚ ਭ੍ਰਿਸ਼ਟਾਚਾਰ ਦੇਣ ਵਾਲੇ ਅਸੀਂ ਵੀ ਗੁਨਾਹਗਾਰ ਹੈਗੇ ਆ। ਮੇਰੇ ਕੋਲੇ ਉਹ ਸ਼ਿਕਾਇਤਾਂ ਆਉਂਦੀਆਂ, ਕਈਆਂ ਦੇ ਪੈਸੇ ਵਾਪਸ ਵੀ ਕਰਾਏ ਆ, ਪਰ ਜਦੋਂ ਫੋਨ ਟੋਕੀ ਦਾ ਤੇ ਕਈਆਂ ਨੂੰ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਨੂੰ ਕਹਿਣੇ ਚਾਹੁੰਦੇ ਵੀ ਕਿਸੇ ਨੂੰ ਰਿਸ਼ਵਤ ਨਾ ਦਿਓ। ਜੇ ਕਿਤੇ ਲੋੜ ਆ ਤੁਹਾਡੇ ਪਿੰਡ ਦਾ ਕੋਈ ਜਿਹੜਾ ਬੰਦਾ ਤੁਹਾਡਾ ਮੋਹਤਬਾਰ ਆ, ਉਹਦੇ ਨਾਲ ਗੱਲ ਕਰੋ, ਸਪੀਕਰ ਸਾਹਿਬ ਨਾਲ ਨਹੀਂ। ਦਸ ਜਿੱਥੇ ਵੀ ਹੈਗਾ, ਫੋਨ ਨੰਬਰ ਸਾਰਿਆਂ ਕੋਲੇ ਹੈਗਾ, ਨੱਬੇ ਪੰਜ ਸੌ ਇਕਾਹਠ ਜ਼ੀਰੋ ਗਿਆਰਾਂ ਗਿਆਰਾਂ, ਤੇ ਮੇਰੇ ਨਾਲ ਜਦੋਂ ਮਰਜ਼ੀ ਕੋਈ ਗੱਲ ਕਰ ਲੇ, ਕਿਤੇ ਮਰਜ਼ੀ ਪੰਜਾਬ 'ਚ ਕੰਮ ਹੋਵੇ, ਕਿਸੇ ਐਮਐਲਏ ਕੋਲੇ ਹੋਵੇ, ਪੈਸਾ ਨਹੀਂ ਲੱਗੂਗਾ, ਫ੍ਰੀ ਹੋਊਗਾ।
Thank ਮਿਹਰਬਾਨੀ, ਮਿਹਰਬਾਨੀ। ਡੀਸੀ ਸਾਹਿਬ, ਅੱਜ ਖਾਰਾ ਪਿੰਡ ਬਾਰੇ ਦੱਸਿਓ ਜਿਹੜਾ ਸਰਕਾਰ ਤੁਹਾਡੇ ਦੁਆਰ ਵਾਲਾ ਕੈਂਪ ਹੈ।
ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਕੈਂਪ ਲਗਾ ਰਹੇ ਹੈਗੇ। ਅ, ਇਹ ਚੌਥਾ ਕੈਂਪ ਹੈਗਾ ਤੇ ਪਿੰਡ ਤੇ ਤਿੰਨ ਚਾਰ ਆਲੇ ਦੁਆਲੇ ਵਾਲੇ ਪਿੰਡਾਂ ਤੋਂ ਨਾਲ ਅਸੀਂ ਕੈਂਪ ਲਗਾਉਂਦੇ ਹੈਗੇ। ਇਸ ਵਿੱਚ ਸੇਵਾ ਕੇਂਦਰ ਦੀ ਵੀ ਸਰਵਿਸਿਜ਼ ਅਸੀਂ ਦਿੰਦੇ ਹੈਗੇ, ਸਾਰੇ ਸੇਵਾ ਕੇਂਦਰ ਦੇ ਮੁਲਾਜ਼ਮ ਬੈਠੇ ਹੈਗੇ ਤੇ ਇੰਡੀਵਿਜੂਅਲ ਦਰਖਾਸਤ ਵੀ ਅਸੀਂ ਸੁਣਦੇ ਹੈਗੇ ਤੇ ਕਮਿਊਨਿਟੀ ਦੀ ਦਰਖਾਸਤ ਵੀ ਕਿ ਪਿੰਡ ਪੱਧਰ ਤੇ ਜਿਹੜੇ ਕੰਮ ਕੀਤੇ ਜਾਣੇ ਹੈਗੇ। ਮੇਨ ਸਮੱਸਿਆ ਪੀਣ ਵਾਲੇ ਪਾਣੀ ਤੇ ਪਾਣੀ ਦੀ ਨਿਕਾਸ ਦੀ ਹੈ। ਅਸੀਂ ਪੂਰੇ ਜ਼ਿਲ੍ਹੇ ਵਿੱਚ ਹੀ ਕਰ ਰਹੇ ਹੈਗੇ ਕਿਉਂਕਿ ਅਭੀ ਮੌਨਸੂਨ ਦਾ ਸੀਜ਼ਨ ਆ ਰਿਹਾ ਹੈਗਾ ਤੇ ਪਾਣੀ ਦੀ ਸਮੱਸਿਆ ਜ਼ਿਆਦਾ ਵੱਧ ਜਾਂਦੀ ਹੈ। ਸਾਰੇ ਜ਼ਿਲ੍ਹੇ ਦੇ ਪੌਂਡਸ ਨੂੰ ਅਸੀਂ ਕਲੀਨ ਕਰਵਾ ਕੇ ਡੀਸਿਲਟਿੰਗ ਕਰਾ ਰਹੇ ਹੈਗੇ ਤੇ ਸਾਥ ਹੀ ਸਾਥ ਅਸੀਂ ਉਸ ਵਿੱਚ ਡਕਵੀਡ ਵੀ ਡਲਵਾ ਰਹੇ ਹੈਗੇ ਤਾਂ ਕਿ ਉਸਮੇਂ ਬਦਬੂ ਕੀ ਸਮੱਸਿਆ ਨਾ ਆਏ। ਤੇ ਜਿਹੜੇ ਵੀ ਕੰਮ ਅੱਜ ਆ ਸਾਹਮਣੇ ਆ ਰਹੇ ਹੈਗੇ, ਅਸੀਂ ਉਸ ਨੂੰ ਵੀਕਲੀ ਪੱਧਰ ਤੇ ਰਿਵਿਊ ਕਰਕੇ ਬਿਲਕੁਲ ਕੋਸ਼ਿਸ਼ ਕਰਾਂਗੇ ਕਿ ਦੋ ਤਿੰਨ ਸਪਤਾਹ ਕੇ ਅੰਦਰ ਅੰਦਰ ਸਾਰੇ ਕੰਮ ਸਿਰੇ ਤੇ ਚੜ੍ਹਨ।
ਇਹ ਕੈਂਪ ਹੋਰ ਵੀ ਲੱਗਣਗੇ ਪਿੰਡਾਂ 'ਚ?
ਜੀ ਜੀ ਪੂਰੇ ਸਾਰੇ ਪਿੰਡਾਂ ਨੂੰ ਅਸੀਂ ਕਵਰ ਕਰਨਾ ਹੈਗਾ। ਹਰ ਇੱਕ ਸਪਤਾਹ ਵਿੱਚ ਦੋ ਕੈਂਪ ਅਸੀਂ ਲਗਾ ਰਹੇ ਹੈਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅਗਲੇ ਦੋ ਤਿੰਨ ਮਹੀਨਾ ਵਿੱਚ ਪੂਰੇ ਫਰੀਦਕੋਟ ਕੇ ਇੱਕ ਸੌ ਸੱਤਰ ਕੇ ਕਰੀਬ ਪਿੰਡ ਹੈਗੇ, ਸਾਰੇ ਸਾਰੇ ਨੂੰ ਅਸੀਂ ਕਵਰ ਕਰਨਾ ਹੈ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਫਰੀਦਕੋਟ ਜ਼ਿਲ੍ਹੇ ਦੇ?
ਆ ਲੋਕੀ ਅ, ਸਰਕਾਰ ਦੇ ਨਾਲ ਰਹਿ ਕੇ ਮਿਲ ਕੇ ਕੰਮ ਕਰਨ, ਕਿਉਂਕਿ ਇਹ ਕੰਮ ਦੋਨੋਂ ਦੋਨੋਂ ਪੱਖੋਂ ਹੁੰਦਾ ਹੈਗਾ। ਸਰਕਾਰ ਵੀ ਆਪਣਾ ਕੰਮ ਕਰਦੀ ਹੈਗੀ ਤੇ ਲੋਕਾਂ ਦਾ ਵੀ ਸਮੂ- ਅ, ਲੋਕਾਂ ਦੀ ਵੀ ਸਹੂਲੀਅਤ ਚਾਹੁੰਦੀ ਹੈ।
ਨੇ ਬਹੁਤ ਸਾਰੇ ਲੋਕਾਂ ਨੂੰ ਨਾ ਪਤਾ ਹੀ ਨਹੀਂ ਸਰਕਾਰ ਤੁਹਾਡੇ ਦੁਆਰ ਕੀ ਹੁੰਦਾ। ਜਿਵੇਂ ਦੱਸਿਆ ਨਾ ਸਪੀਕਰ ਸਾਹਿਬ ਨੇ ਵੀ ਇੱਕ ਸੌ ਸੰਤਾਲੀ ਬੰਦਿਆਂ ਦੇ ਕੰਮ ਹੋਏ ਨੇ, ਚਾਰ ਪਿੰਡਾਂ ਦੇ ਵਿੱਚ ਤਾਂ ਚਾਹੀਦਾ ਹਜ਼ਾਰ ਤੋਂ ਵੀ ਟੱਪ ਜਾਂਦੇ।
ਕਾਫੀ ਸਾਰੇ ਪਿੰਡਾਂ ਦੇ ਕੰਮ, ਤੁਸੀਂ ਯਾਦ ਕਰੋਗੇ, ਇਲੈਕਸ਼ਨ ਦੇ ਪਹਿਲੇ ਵੀ ਅਸੀਂ ਕੈਂਪਸ ਲਗਾਏ ਸੀਗੇ ਤੇ ਬਹੁਤ ਸਾਰੇ ਕੰਮ ਉਸ ਉਸ ਵੇਲੇ ਵੀ ਹੋਏ ਸੀਗੇ।
ਗਲਤ ਕਰੀਏ?
ਤੇ ਇਹ ਕੈਂਪਸ ਦਾ ਸਿਲਸਿਲਾ ਕੋਈ ਨਇਆ ਨਹੀਂ ਹੈ, ਬਹੁਤ ਪਹਿਲੇ ਤੋਂ ਚੱਲ ਰਿਹਾ ਹੈਗਾ। ਇਲੈਕਸ਼ਨ ਦੇ ਪਹਿਲੇ ਵੀ ਹੋਇਆ ਸੀਗਾ ਪੂਰੇ ਫਰੀਦਕੋਟ ਮੇ, ਪੂਰੇ ਪੰਜਾਬ ਮੇ।
ਮੈਂ ਕਿਹਾ ਮੈਂ ਕਿਹਾ ਤੂੜੀ ਤੇ ਚੌਂਕੀਦਾਰਾਂ ਦੀ ਤਾਂ ਜ਼ਰੂਰ ਲਾਉਣੀ। ਕਿੰਨੇ ਜਾਣੀਆਂ ਇੱਥੇ?
ਹੋ ਸਕਦਾ ਹੈ ਇਸ ਕਰਕੇ ਨਹੀਂ ਹੋ, ਬਟ ਅਦਰਵਾਈਜ਼ ਵੀ ਜਿਹੜੇ ਲੋਕ ਨਹੀਂ ਆਏ, ਹੋ ਸਕਦਾ ਹੈ ਬਿਜਾਈ ਦਾ ਮੌਸਮ ਹੈ।
ਇੱਥੇ ਕਿੰਨੀਆਂ ਜਾਣੀਆਂ ਅੱਜ? ਮੈਨੂੰ ਸਹੀ ਤਾਂ ਪੰਜ ਕਿੱਥੇ?
ਪਰ ਲੋਕਾਂ ਨੂੰ ਫਾਇਦਾ ਮਿਲ ਰਿਹਾ ਇਹਦਾ।
ਬਿਲਕੁਲ ਮਿਲ ਰਿਹਾ ਹੈ।
ਸਪੀਕਰ ਸਾਹਿਬ, ਦੱਸਿਓ ਅੱਜ ਸਰਕਾਰ ਤੁਹਾਡੇ ਦੁਆਰ ਵਾਲੇ ਪ੍ਰੋਗਰਾਮ ਬਾਰੇ।
ਇਹ ਤਾਂ ਤੁਸੀਂ ਦੱਸਤਾ। ਸਰਕਾਰ ਬਿਲਕੁਲ ਤੁਹਾਡੇ ਦੁਆਰ ਹੈ। ਸਰਕਾਰ ਘਰ ਘਰ ਜਾ ਕੇ, ਲੋਕਾਂ ਦੇ ਕੋਲ ਜਾ ਕੇ, ਪਿੰਡਾਂ 'ਚ ਜਾ ਕੇ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਨ ਵਾਸਤੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਹਰੇਕ ਜ਼ਿਲ੍ਹੇ ਵਿੱਚ ਕੈਂਪ ਲੱਗ ਰਹੇ ਆ ਔਰ ਸਾਡੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਇਹ ਚੌਥਾ ਕੈਂਪ ਹੈ। ਹਲਕਾ ਕੋਟਕਪੂਰਾ ਦਾ ਇਹ ਪਹਿਲਾ ਕੈਂਪ ਹੈ। ਸੋ ਇੱਥੇ ਅੱਜ ਇੱਕ ਸੌ ਸੰਤਾਲੀ ਜਿਹੜੀਆਂ ਦਰਖਾਸਤਾਂ ਦਾ ਨਿਪਟਾਰਾ ਕੀਤਾ ਗਿਆ। ਚਾਰ ਪਿੰਡਾਂ ਤੋਂ ਇੱਥੇ ਦਰਖਾਸਤੀ ਆਏ ਸੀ, ਸਾਡੇ ਮੈਨੂੰ ਬਣਾਉਣ ਵਾਲੇ ਲੋਕ ਆਏ ਸੀ, ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਇਹਦੇ ਵਿੱਚ ਖਾਰਾ, ਵਾੜਾ ਦਰਾਕਾ, ਠਾੜਾ ਤੇ ਮੌੜ, ਇਹਨਾਂ ਚਾਰਾਂ ਪਿੰਡਾਂ ਦੀ ਜਿਹੜੀਆਂ ਦੁੱਖ ਤਕਲੀਫਾਂ ਸੁਣੀਆਂ ਗਈਆਂ। ਖਾਰੇ ਪਿੰਡ ਦੀ ਜਿਹੜੀ ਆ ਪੀਣ ਵਾਲੇ ਪਾਣੀ ਦੀ ਸਮੱਸਿਆ ਦਾ ਜਲਦੀ ਨਿਪਟਾਰਾ ਕਰਨ ਬਾਰੇ ਵਿਚਾਰ ਵਟਾਂਦਰਾ ਹੋਇਆ। ਪਾਣੀ ਦੀ ਨਿਕਾਸੀ ਦਾ ਪ੍ਰੋਬਲਮ ਆ, ਜਿਹੜੀ ਸੜਕ ਦੀ ਕ੍ਰੋਸਿੰਗ ਕਰਾਉਣੀ ਆ, ਉਹਦੇ ਬਾਰੇ ਜਿਹੜੀ ਡਿਸਕਸ਼ਨ ਹੋਈ। ਠਾੜੇ ਪਿੰਡ ਸਕੂਲ ਦੇ ਵਿੱਚ ਜਿਹੜੀ ਫਰਸ਼ ਵਗੈਰਾ ਲਾਉਣ ਦਾ ਹੈਗਾ, ਹੋਰ ਸਫਾਈ ਕਰਨ ਦਾ ਹੈਗਾ। ਸੋ ਉਹ ਸਾਰੀਆਂ ਇਸ ਤਰ੍ਹਾਂ ਦੀਆਂ ਕਾਫੀ ਪਿੰਡਾਂ ਦੀਆਂ ਜਿਹੜੀਆਂ ਸਮੱਸਿਆਵਾਂ ਦਾ ਨਿਪਟਾਰਾ ਕੀਤਾ ਗਿਆ। ਬਾਕੀ ਹੋਰ ਪਿੰਡਾਂ ਤੋਂ ਵੀ ਆ ਗਏ ਸੀ, ਜਿਵੇਂ ਕੋਠੇ ਥੇ ਹੈ, ਉੱਥੇ ਜਿਹੜਾ ਆਰ ਓ ਆ ਪਿਛਲੇ ਛੇ ਸੱਤ ਸਾਲ ਤੋਂ ਬੰਦ ਪਿਆ, ਉਹਨੂੰ ਰਿਪੇਅਰ ਕਰਨ ਵਾਸਤੇ ਤਾਂ ਚਲੇ ਗਏ ਸੀ, ਲੇਕਿਨ ਉਹ ਹੈ ਛੱਪੜ ਤੇ, ਉਹਨੂੰ ਹੋਰ ਜਗ੍ਹਾ ਲਾਉਣ ਵਾਸਤੇ ਵੀ ਮੈਂ ਡੀ ਸਾਹਿਬ ਨੂੰ ਕਿਹਾ ਔਰ ਇਹਨਾਂ ਨੇ ਇੰਸਟਰਕਸ਼ਨਾਂ ਦੇ ਦਿੱਤੀਆਂ, ਉਹਨੂੰ ਹੋਰ ਜਗ੍ਹਾ ਰਿਪੇਅਰ ਕਰਾ ਕੇ ਹੋਰ ਜਗ੍ਹਾ ਲਾਇਆ ਜਾਏਗਾ। ਇਸੇ ਤਰੀਕੇ ਨਾਲ ਹਰੀਨੋ ਦੇ ਵਿੱਚ ਵੀ ਜਿਹੜਾ ਆਰ ਓ ਆ ਉਹ ਬਹੁਤ ਪੁਰਾਣਾ ਜਿਹੜਾ ਉਹ ਖਰਾਬ ਹੋਇਆ ਪਿਆ ਸੀ, ਉਹ ਠੀਕ ਹੋ ਗਿਆ, ਉਹ ਉਹਦੀ ਪ੍ਰੋਪਰਲੀ ਰਿਪੇਅਰ ਕਰਕੇ ਉਹਨੂੰ ਚਲਾਤਾ, ਉਹਦੀ ਰਿਪੋਰਟ ਲਈ ਗਈ ਹੈ। ਸੋ ਲੱਗੇ ਹੋਏ ਆ। ਸਾਨੂੰ ਤਾਂ ਦੁਆਰਿਆਣਾ ਰੋਡ ਦਾ ਜਿਹੜਾ ਕੰਮ ਸ਼ੁਰੂ ਹੋ ਗਿਆ, ਠੇਕੇਦਾਰ ਦੀ ਕੁਛ ਜਿਹੜੀ ਪੇਮੈਂਟ ਹੈ ਉਹ ਰੁਕੀ ਹੋਈ ਸੀ, ਜਿਹੜਾ ਛੇ ਕਰੋੜ ਦੇ ਕੰਮ ਪਿੱਛੇ ਅਸੀਂ ਸਟਾਰਟ ਕਰਾਏ ਸੀ, ਉਹ ਵੀ ਅੱਜ ਪੇਮੈਂਟ ਪਹੁੰਚ ਗਈ ਆ।
ਨੇ ਕੋਟਕਪੂਰੇ ਸ਼ਹਿਰ 'ਚ ਨਾ ਪਾਣੀ ਨਿਕਾਸੀ ਦਾ ਬਹੁਤ ਬੁਰਾ ਹਾਲ ਹੈ ਜੀ।
ਦੇਖੋ, ਇਹਦੇ ਵਾਸਤੇ ਇੱਕ ਕੰਪਰੀਹੈਂਸਿਵ ਜਿਹੜਾ ਵੱਡਾ ਪਲਾਨ ਬਣਾਉਣਾ ਪੈਣਾ, ਅਸੀਂ ਉਹਦੇ ਪਿੱਛੇ ਲੱਗੇ ਹੋਏ ਆ। ਪਾਣੀ ਨਿਕਾਸੀ ਜਦੋਂ ਬਾਰਿਸ਼ ਇੱਕਦਮ ਹੋ ਜਾਂਦੀ ਹੈ ਨਾ ਜੀ, ਉਦੋਂ ਵਾਟਰ ਲੌਗਿੰਗ ਥੋੜੀ ਜ਼ਿਆਦਾ। ਸੋ ਇਹਦੀ ਜਿਹੜੀ ਡਰੇਨ ਹੈ, ਜਿਹੜੀ ਵੱਡੀ ਡਰੇਨ ਮੇਨ ਹੈ ਜਿਹੜੀ, ਉਹਦੀ ਕਪੈਸਿਟੀ ਵਧਾਉਣ ਦੀ ਲੋੜ ਹੈ। ਉਹਦੇ ਬਾਰੇ ਮੈਂ ਡੀ ਸਾਹਿਬ ਨਾਲ ਵੀ ਗੱਲ ਕੀਤੀ ਹੈ, ਸਾਡੇ ਡਿਪਾਰਟਮੈਂਟ ਨਾਲ ਵੀ ਗੱਲ ਕੀਤੀ ਹੈ, ਕਿਉਂਕਿ ਉੱਥੇ ਮੋਟਰ ਹੁਣ ਇੱਕ ਹੀ ਚੱਲ ਸਕਦੀ ਹੈ। ਜੇ ਅਸੀਂ ਦੋ ਮੋਟਰਾਂ ਚਲਾਈਏ ਤਾਂ ਜਲਦੀ ਪਾਣੀ ਹੋ ਜਾਏਗਾ, ਲੇਕਿਨ ਫਿਰ ਉਹ ਜਿਹੜੀ ਵੱਡੀ ਡਰੇਨ ਉਹ ਟੁੱਟ ਜਾਂਦੀ ਹੈ। ਸੋ ਇਸ ਕਰਕੇ ਉਹਦੇ ਵਾਸਤੇ ਕੋਈ ਵੱਡਾ ਜਿਹੜਾ ਅਸੀਂ ਪਲਾਨ ਬਣਾ ਰਹੇ ਹਾਂ ਤਾਂ ਕਿ ਉਹਦੇ ਵੱਡੀ ਪਾਈਪਲਾਈਨ ਪੈ ਜਾਏ, ਉਹਦੇ ਬਦਬੂ ਦੀ ਸਮੱਸਿਆ ਵੀ ਠੀਕ ਹੋ ਜਾਏਗੀ। ਸੋ ਸ਼ਹਿਰ ਦੀ ਜਿਹੜੀ ਸਮੱਸਿਆ, ਮੈਂ ਇਸੇ ਕਰਕੇ ਆਇਆ, ਮੈਂ ਤਾਂ ਚੰਡੀਗੜ੍ਹ ਬੈਠਾ ਸੀ, ਮੈਂ ਜਦੋਂ ਰਾਤ ਮੈਨੂੰ ਫੋਟੋਆਂ ਭੇਜੀਆਂ, ਸ਼ਾਇਦ ਤੁਸੀਂ ਭੇਜੀਆਂ ਸੀਗੀਆਂ, ਸੋ ਮੈਂ ਇਸੇ ਕਰਕੇ ਅੱਜ ਇੱਥੇ ਆਇਆ ਸੀਗਾ ਤੇ ਉਹ ਮੈਂ ਡੀ ਸਾਹਿਬ ਨਾਲ ਡਿਸਕਸ ਕਰ ਲਿਆ, ਸੋ ਇਹਦਾ ਹੱਲ ਕਰਵਾਵਾਂਗੇ। ਹਾਂ, ਜਿਹੜਾ ਛੱਪੜ ਹੈ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਛੱਪੜ ਦੇ ਉੱਤੇ ਜਿਹੜੇ ਨਜਾਇਜ਼ ਕਬਜ਼ੇ ਅਸੀਂ ਛਡਵਾਉਣੇ ਆ। ਕੋਈ ਵੀ ਉਹਦੀ ਸਿਫਾਰਿਸ਼ ਨਾ ਆਵੇ, ਮੈਨੂੰ ਕੋਈ ਵੋਟ ਪਾਉਂਦਾ ਪਾਵੇ, ਨਹੀਂ ਪਾਉਂਦਾ ਨਾ ਪਾਵੇ। ਜੇ ਅਸੀਂ ਛੱਪੜ ਹੀ ਭਰ ਲਿਆ ਤੇ ਘਰਾਂ 'ਚ ਜਾਣਾ ਪਾਣੀ, ਸਾਡੇ ਬਾਜ਼ਾਰਾਂ 'ਚ ਹੀ ਖੜੇਗਾ। ਸੋ ਛੱਪੜ ਨੂੰ ਸਫਾਈ ਕਰਾਵਾਂਗੇ।
ਕਿਹਨੇ ਕਰਾਇਆ ਕਬਜ਼ੇ ਉਹ?
ਉਹ ਹੁਣ ਜਿਹੜੇ ਮੇਰੀ ਥਾਂ ਤੇ ਪਹਿਲਾਂ ਬੈਠੇ ਹੋਣੇ, ਉਹਨਾਂ ਨੇ ਕਰਾਏ ਹੋਣੇ, ਪਤਾ ਨਹੀਂ ਹੁਣ, ਬਾਕੀ ਤੁਸੀਂ ਵਾਧੇ ਜਾਣਦੇ ਹੋ।
ਸਰਕਾਰ ਤੁਹਾਡੇ ਦੁਆਰ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਵੱਲੋਂ ਸਾਰੇ ਜ਼ਿਲ੍ਹੇ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਕਰਮਚਾਰੀਆਂ, ਵੱਖ-ਵੱਖ ਵਿਭਾਗਾਂ ਦੇ ਸਾਰੇ ਅਧਿਕਾਰੀ ਤੇ ਕਰਮਚਾਰੀ ਪਹੁੰਚਦੇ ਨੇ, ਜਿੱਥੇ ਸਰਕਾਰ ਤੁਹਾਡੇ ਦੁਆਰ ਕੈਂਪ ਲੱਗਦਾ। ਉਹ ਕੈਂਪ ਅੱਜ ਮਾਣਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਅਗਵਾਈ ਵਿੱਚ ਲਾਇਆ ਗਿਆ ਕੋਟਕਪੂਰਾ ਨੇੜਲੇ ਪਿੰਡ ਖਾਰਾ ਵਿਖੇ। ਖਾਰੇ ਦੇ ਚਾਰ ਪਿੰਡਾਂ ਦੇ ਲੋਕ ਉੱਥੇ ਪਹੁੰਚੇ, ਇੱਕ ਖਾਰਾ, ਇੱਕ ਵਾੜਾ ਦੜਾਕਾ, ਇੱਕ ਠਾੜੇ, ਇੱਕ ਮੋੜ। ਉਹਨਾਂ ਦੀਆਂ ਨਿੱਕੀਆਂ ਨਿੱਕੀਆਂ ਜਿਹੜੀਆਂ ਸਮੱਸਿਆਵਾਂ ਸਨ, ਮੁਸ਼ਕਲਾਂ ਸਨ, ਕੰਮ ਸਨ, ਉਹ ਸਾਰੇ ਇੱਕ ਸੌ ਤੇ ਸੰਤਾਲੀ ਕੰਮ ਕਹਿੰਦੇ ਅਸੀਂ ਕਰਤੇ। ਬਹੁਤ ਵਧੀਆ। ਕਿਤੇ ਸਰਕਾਰੀ ਦਫ਼ਤਰਾਂ 'ਚ ਜਾਣਾ, ਕੋਈ ਰਿਸ਼ਵਤ ਮੰਗਦਾ, ਕੋਈ ਲਾਰੇ ਲਾਉਂਦਾ, ਕੋਈ ਭਕਾਈ ਕਰਾਉਂਦਾ, ਕੋਈ ਜਲੀਲ ਕਰਦਾ, ਇਹ ਸਾਰਿਆਂ ਤੋਂ ਛੁਟਕਾਰਾ। ਇਸ ਲਈ ਇਹੋ ਜਿਹੇ ਸਰਕਾਰ ਤੁਹਾਡੇ ਦੁਆਰ ਵਾਲੇ ਪ੍ਰੋਗਰਾਮਾਂ ਦੇ ਵਿੱਚ ਸਾਨੂੰ ਦਿਲਚਸਪੀ ਲੈਣੀ ਚਾਹੀਦੀ ਹੈ। ਲੋਕ ਪੂਰੀ ਤਰ੍ਹਾਂ ਅਵੇਅਰ ਨਹੀਂ, ਜਾਗਰੂਕ ਨਹੀਂ, ਜਾਗਰੂਕ ਹੋਣਾ ਚਾਹੀਦਾ। ਨਿੱਕੇ ਨਿੱਕੇ ਕੰਮਾਂ ਪਿੱਛੇ ਕਿਉਂ ਜਾਂਦੇ ਹੋ ਤੁਸੀਂ? ਜੇਕਰ ਤੁਹਾਡੇ ਤੋਂ ਕੋਈ ਸਰਕਾਰੀ ਅਧਿਕਾਰੀ ਜਾਂ ਕਰਮਚਾਰੀ ਰਿਸ਼ਵਤ ਮੰਗਦਾ ਤਾਂ ਤੁਰੰਤ ਉਹਦੀ ਸ਼ਿਕਾਇਤ ਕਰੋ, ਤਾਂ ਕਿ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਪਤਾ ਲੱਗ ਸਕੇ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।